ਹੈਲੋ एवਰੀਵਨ, ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਸੋ ਅੱਜ ਅਸੀਂ ਬਣਾਵਾਂਗੇ ਟਮਾਟਰ ਦੀ ਚਟਨੀ। ਇਹ ਮੈਂ ਇਸ ਤਰੀਕੇ ਨਾਲ ਤੁਹਾਨੂੰ ਦੱਸਾਂਗੀ ਕਿ ਤੁਸੀਂ ਨਾ ਮਤਲਬ ਕਿ ਇਹ ਤੁਹਾਨੂੰ ਇੰਨੀ ਸਵਾਦ ਲੱਗੂਗੀ ਕਿ ਤੁਸੀਂ ਨਾ 3-4 ਰੋਟੀਆਂ ਨਾਲ ਖਾ ਜਾਓਗੇ ਇਹਨੂੰ ਆਰਾਮ ਨਾਲ, ਮਤਲਬ ਕਿ ਤੁਹਾਨੂੰ ਨਾਲ ਸਬਜ਼ੀ ਦੀ ਵੀ ਜ਼ਰੂਰਤ ਨਹੀਂ ਪਊਗੀ। ਇਹ ਇੰਨੀ ਜ਼ਿਆਦਾ ਸਵਾਦ ਬਣਦੀ ਹੈ। ਤਾਂ ਬਿਨਾਂ ਕਿਸੇ ਦੇਰੀ ਤੋਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਪਿਆਜ਼ ਲੈ ਲੈਣਾ ਹੈ। ਮੈਂ ਇੱਥੇ 3 ਪਿਆਜ਼ ਲਏ ਨੇ ਅਤੇ ਇਹਨਾਂ ਨੂੰ ਤੁਸੀਂ ਬਰੀਕ ਬਰੀਕ ਕੱਟ ਲੈਣਾ ਹੈ। ਉਸ ਤੋਂ ਬਾਅਦ ਟਮਾਟਰ, ਇੱਥੇ ਜਿਹੜੇ ਮੈਂ ਟਮਾਟਰ ਯੂਜ਼ ਕਰ ਰਹੀ ਹਾਂ, ਇਹ ਮਤਲਬ ਮੈਂ ਖਰੀਦੇ ਨਹੀਂ ਸੀਗੇ, ਇਹ ਸਾਡੇ ਕਿਸੇ ਨੋਨ ਨੇ ਸਾਨੂੰ ਖੇਤਾਂ 'ਚੋਂ ਹੀ ਫਰੈਸ਼ ਤੋੜ ਕੇ ਦਿੱਤੇ ਸੀਗੇ। ਸੋ ਚਟਨੀ ਇਹਨਾਂ ਕਰਕੇ ਹੋਰ ਵੀ ਜ਼ਿਆਦਾ ਸਵਾਦ ਬਣੀ ਸੀਗੀ। ਸੋ ਇੱਥੇ ਤੁਸੀਂ ਇਹਨਾਂ ਨੂੰ ਵੀ ਬਰੀਕ ਬਰੀਕ ਕੱਟ ਲੈਣਾ ਹੈ। ਧਿਆਨ ਰੱਖਿਓ, ਜਦੋਂ ਵੀ ਤੁਸੀਂ ਟਮਾਟਰ ਯੂਜ਼ ਕਰਦੇ ਹੋ ਟਮਾਟਰ ਦੀ ਚਟਨੀ ਲਈ, ਟਮਾਟਰ ਲਾਲ ਹੋਣ, ਕੱਚੇ ਜਾਂ ਹਰੇ ਟਮਾਟਰ ਨਾ ਹੋਣ ਉਹਦੇ ਲਈ। ਹੁਣ ਇੱਥੇ ਮੈਂ ਆਦਾ ਲੈ ਲਿਆ। ਆਦਾ ਵੀ ਤੁਸੀਂ ਬਿਲਕੁਲ ਬਰੀਕ ਬਰੀਕ ਕੱਟ ਲੈਣਾ ਹੈ ਅਤੇ ਲਸਣ ਦੀਆਂ 10-15 ਕਲੀਆਂ ਲੈ ਲੈਣੀਆਂ ਨੇ ਅਤੇ ਉਹਨਾਂ ਨੂੰ ਵੀ ਬਰੀਕ ਕੱਟ ਲੈਣਾ। ਸੋ ਹੁਣ ਅਸੀਂ ਕੜਾਹੀ ਧਰ ਲਾਂਗੇ ਗੈਸ 'ਤੇ। ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਲੈਣਾ, ਥੋੜ੍ਹਾ ਜਿਹਾ ਜ਼ਿਆਦਾ ਤੇਲ ਪਾਇਓ, ਅੱਛਾ ਲੱਗਦਾ ਚਟਨੀ ਦੇ ਵਿੱਚ। ਉਸ ਤੋਂ ਬਾਅਦ ਇਹਨੂੰ ਗਰਮ ਹੋਣ ਦੇਣਾ ਹੈ। 1 ਚਮਚ ਇਹਦੇ 'ਚ ਮੇਥੀ ਦੇ ਬੀਜ ਪਾਣੇ ਹੈ ਅਤੇ 1 ਚਮਚ ਕਲੌਂਜੀ ਦਾ ਪਾਉਣਾ ਹੈ। ਹੁਣ ਇਹਨਾਂ ਨੂੰ ਥੋੜ੍ਹਾ ਅਸੀਂ ਭੁੰਨ ਲਾਂਗੇ, ਨਾਲ ਹੀ ਨਾਲ ਅਸੀਂ ਲਸਣ ਪਾ ਲਵਾਂਗੇ ਅਤੇ ਆਦਾ ਪਾ ਲਵਾਂਗੇ। ਅਤੇ ਲਸਣ ਅਤੇ ਆਦੇ ਨੂੰ ਤੁਸੀਂ 1 ਮਿੰਟ ਤੱਕ ਹਾਈ ਫਲੇਮ 'ਤੇ ਪਕਾਉਣਾ ਹੈ, ਜਦੋਂ ਤੱਕ ਥੋੜ੍ਹਾ ਜਿਹਾ ਲਸਣ ਸੁਨਹਿਰੇ ਰੰਗ ਦਾ ਨਾ ਹੋ ਜਾਵੇ। ਹੁਣ ਅਸੀਂ ਕੀ ਕਰਾਂਗੇ, ਹੁਣ ਅਸੀਂ ਪਿਆਜ਼ ਪਾ ਲਵਾਂਗੇ ਅਤੇ ਪਿਆਜ਼ ਨੂੰ ਵੀ ਉਦੋਂ ਤੱਕ ਪਕਾਉਣਾ ਜਦੋਂ ਤੱਕ ਇਹਨਾਂ ਦਾ ਰੰਗ ਸੁਨਹਿਰਾ ਨਾ ਹੋ ਜਾਵੇ। ਹੁਣ ਇਸ ਤੋਂ ਬਾਅਦ ਅਸੀਂ ਲੂਣ ਪਾ ਦੇਵਾਂਗੇ ਅਤੇ ਉਹ ਤੁਸੀਂ ਆਪਣੇ ਸਵਾਦ ਦੇ ਮੁਤਾਬਿਕ ਜਿਹੜਾ ਹੈਗਾ ਪਾਉਣਾ ਹੈ। ਅਤੇ 1 ਚਮਚ ਮੈਂ ਇੱਥੇ ਲਾਲ ਮਿਰਚ ਦਾ ਪਾਇਆ ਹੈ। ਤੁਹਾਨੂੰ ਥੋੜ੍ਹਾ ਤਿੱਖਾ ਪਸੰਦ ਹੈ ਤਾਂ ਤੁਸੀਂ ਅੱਧਾ ਕੁ ਚਮਚ ਹੋਰ ਪਾ ਸਕਦੇ ਹੋ। ਅਤੇ ਥੋੜ੍ਹੀ ਜਿਹੀ ਹਲਦੀ ਪਾ ਦੇਣੀ ਹੈ। ਇਹਨੂੰ ਵੀ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਟਮਾਟਰ ਪਾ ਦੇਵਾਂਗੇ ਅਤੇ ਇਹਨਾਂ ਨੂੰ ਵੀ ਮਿਕਸ ਕਰ ਲੈਣਾ ਹੈ। ਹੁਣ ਟਮਾਟਰ ਪਾਉਣ ਤੋਂ ਬਾਅਦ ਤੁਸੀਂ ਕੀ ਕਰਨਾ, ਤੁਸੀਂ ਇਹਨੂੰ ਢੱਕ ਕੇ ਰੱਖ ਦੇਣਾ ਅਤੇ ਢੱਕਣ ਤੋਂ ਬਾਅਦ ਮਤਲਬ ਇਹਨੂੰ ਹਾਈ ਫਲੇਮ 'ਤੇ ਹੀ ਰੱਖਣਾ ਹੈ। ਤੁਹਾਨੂੰ ਮੈਸ਼ਰ ਦੀ ਵੀ ਮਤਲਬ ਯੂਜ਼ ਕਰਨ ਦੀ ਲੋੜ ਨਹੀਂ ਪਊਗੀ। ਤੁਸੀਂ ਇਹਨੂੰ ਢੱਕ ਕੇ ਰੱਖੋਗੇ ਨਾ ਹਾਈ ਫਲੇਮ 'ਤੇ ਥੋੜ੍ਹੇ ਟਾਈਮ ਲਈ, ਆਪਣੇ ਆਪ ਬਿਲਕੁਲ ਨਰਮ ਹੋ ਜਾਣਗੇ। ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਨਰਮ ਹੋ ਚੁੱਕੇ ਨੇ ਇਹ। ਅਤੇ ਇਸ ਤੋਂ ਬਾਅਦ ਤੁਸੀਂ ਇੱਕ ਵਾਰ ਫੇਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਹੁਣ ਇਸ ਤੋਂ ਬਾਅਦ ਇਹਦੇ 'ਚ ਮੈਂ ਗੁੜ ਪਾ ਰਹੀ ਹਾਂ।
ਗੁੜ ਦੇ ਮੈਂ 4-5 ਪੀਸਿਸ ਲਏ ਨੇ, ਉਹ ਮੈਂ ਐਡ ਕਰਤਾ। ਤੁਸੀਂ ਇਹਦੀ ਜਗ੍ਹਾ ਚੀਨੀ ਵੀ ਪਾ ਸਕਦੇ ਹੋ, it's all up to you ਕਿ ਤੁਸੀਂ ਕੀ ਯੂਜ਼ ਕਰਨਾ ਚਾਹੁੰਦੇ ਹੋ। ਅਤੇ ਗੁੜ ਪਾਉਣ ਤੋਂ ਬਾਅਦ ਵੀ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਅਤੇ ਅਸੀਂ 3-4 ਮਿੰਟ ਲਈ ਇਹਨੂੰ ਹੋਰ ਕੁੱਕ ਕਰਾਂਗੇ ਜਦੋਂ ਤੱਕ ਗੁੜ ਜਿਹੜਾ ਹੈਗਾ ਪਿਘਲ ਨਾ ਜਾਵੇ। ਬਾਕੀ ਚਟਨੀ ਸਾਡੀ ਆਲਮੋਸਟ ਤਿਆਰ ਹੈ। ਇਸ ਟਾਈਮ 'ਤੇ ਤੁਸੀਂ ਇਹਨੂੰ ਇੱਕ ਵਾਰ ਚੈੱਕ ਵੀ ਕਰ ਸਕਦੇ ਹੋ। ਜੇ ਤੁਹਾਨੂੰ ਥੋੜ੍ਹਾ ਤਿੱਖੀ ਚਾਹੀਦੀ ਹੈ ਚਟਨੀ ਤਾਂ ਤੁਸੀਂ ਥੋੜ੍ਹੀ ਮਿਰਚ ਪਾ ਸਕਦੇ ਹੋ, ਜਾਂ ਮਿਠਾਸ ਹੋਰ ਚਾਹੀਦੀ ਹੈ ਤਾਂ ਤੁਸੀਂ ਥੋੜ੍ਹਾ ਗੁੜ ਹੋਰ ਪਾ ਸਕਦੇ ਹੋ। ਵੈਸੇ ਤਾਂ ਲੋੜ ਨਹੀਂ ਪਊਗੀ। ਤੁਸੀਂ ਦੇਖ ਸਕਦੇ ਹੋ ਚਟਨੀ ਸਾਡੀ ਤਿਆਰ ਹੈ। ਬਾਕੀ ਜੇ ਤੁਸੀਂ ਇਸ ਦੀ ਸ਼ੈਲਫ ਲਾਈਫ ਵਧਾਉਣਾ ਚਾਹੁੰਦੇ ਹੋ, ਥੋੜ੍ਹੇ ਲੰਬੇ ਟਾਈਮ ਤੱਕ ਚਲਾਉਣਾ ਚਾਹੁੰਦੇ ਹੋ, ਤਾਂ ਇਸ ਚਟਨੀ ਨੂੰ ਤੁਸੀਂ ਥੋੜ੍ਹਾ ਹੋਰ ਪਕਾ ਲਿਓ, ਥੋੜ੍ਹਾ ਹੋਰ ਗਾੜਾ ਕਰ ਲਿਓ। ਸੋ ਚਟਨੀ ਸਾਡੀ ਬਣ ਕੇ ਤਿਆਰ ਹੈ ਅਤੇ I hope ਤੁਸੀਂ ਇਸ ਨੂੰ ਘਰ ਵਿੱਚ ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰੋਗੇ ਅਤੇ ਕਮੈਂਟ ਸੈਕਸ਼ਨ 'ਚ ਮੈਨੂੰ ਦੱਸੋਗੇ ਵੀ ਕਿ ਤੁਹਾਨੂੰ ਇਹ ਰੈਸਿਪੀ ਕਿੱਦਾਂ ਦੀ ਲੱਗੀ। ਅਤੇ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ ਇੱਕ ਨਵੀਂ ਰੈਸਿਪੀ ਨਾਲ। Till then bye, take care, ਸਤਿ ਸ਼੍ਰੀ ਅਕਾਲ।